ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਅਧਿਆਪਕ ਸਾਹਿਬਾਨਾਂ ਨੂੰ। ਬੜੇ ਲੰਬੇ ਟਾਈਮ ਦੀ ਸਾਰਿਆਂ ਦੀ ਮੰਗ ਸੀਗੀ ਕਿ ਸਿੱਖਿਆ ਪ੍ਰੋਵਾਈਡਰ ਐਸੋਸੀਏਸ਼ਨ ਹੈ ਜਿਹੜੀ, ਉਹ ਇੱਕ ਹੋਵੇ। ਅਸੀਂ ਅੱਜ ਮੀਟਿੰਗ ਹੈ ਜਿਹੜੀ ਲੁਧਿਆਣੇ ਕੀਤੀ ਹੈ। ਆਪਾਂ ਅਗਲਾ ਸੰਘਰਸ਼ ਹੈ ਜਿਹੜਾ ਉਹ ਉਲੀਕ ਲਿਆ ਹੈ ਤੇ ਨਾਲ ਨਾਲ ਇਹ ਵੀ ਕਿ ਉਹ ਸੰਘਰਸ਼ ਹੈ ਜਿਹੜਾ ਸਾਰੇ ਆਪਾਂ ਮਿਲ ਕੇ ਸਾਂਝੇ ਰੂਪ ਦੇ ਵਿੱਚ ਉਹ- ਉਸ ਸੰਘਰਸ਼ ਨੂੰ ਲੜਾਂਗੇ, ਜਿਹਦੇ ਵਿੱਚ ਦਸ ਤੇ ਗਿਆਰਾਂ ਤਰੀਕ ਦਾ ਜ਼ਿਲ੍ਹਿਆਂ ਦੇ ਵਿੱਚ ਮੀਟਿੰਗ ਦਾ ਐਵੇਂ ਹੀ ਪ੍ਰੋਗਰਾਮ ਰੱਖਿਆ ਹੈ ਤੇ ਉਸ ਤੋਂ ਬਾਅਦ ਤੇਈ ਤਰੀਕ ਦੀ ਜਿਹੜੀ ਸੰਗਰੂਰ ਇੱਕ ਅ, ਵੱਡੇ ਪੱਧਰ ਦੇ ਉੱਤੇ ਰੈਲੀ ਕਰਨ ਜਾ ਰਹੇ ਹਾਂ। ਰਹਿੰਦੀਆਂ ਮੰਗਾਂ ਦੇ ਉੱਤੇ ਹੁਣ ਆਪਾਂ ਸਾਰੇ ਮਿਲ ਕੇ ਸੰਘਰਸ਼ ਕਰਾਂਗੇ। ਅਸੀਂ ਇਹ ਵੀ ਉਮੀਦ ਰੱਖਦੇ ਹਾਂ ਕਿ ਜਿਵੇਂ ਸਟੇਟ ਦੇ ਵਿੱਚ ਇੱਕ ਗੱਲ ਹੋ ਗਈ ਹੈ, ਐਵੇਂ ਹੀ ਜ਼ਿਲ੍ਹਿਆਂ ਦੇ ਵਿੱਚ ਸਾਰੇ ਰਲ ਮਿਲ ਕੇ ਸਾਥ ਦਿਓ ਤਾਂ ਕਿ ਆਪਣਾ ਆਪਦਾ ਰਹਿੰਦਾ ਕਾਜ ਹੈ ਜਿਹੜਾ ਉਹ ਪੂਰਾ ਕਰ ਸਕੀਏ।
ਮੇਰੇ ਵੱਲੋਂ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅ, ਬਹੁਤ ਪਹਿਲਾਂ ਤਾਂ ਧੰਨਵਾਦ ਕਰਦੇ ਆ ਜਿਹੜੇ ਵੀ ਇੱਥੇ ਸਾਥੀ ਪਹੁੰਚੇ ਆ, ਕਿਉਂਕਿ ਵੱਡੇ ਦਿਲ ਕਰਕੇ ਜਿਹੜਾ ਇਹ ਬੜੇ ਲੰਬੇ ਸਮੇਂ ਤੋਂ ਗੈਪ ਚੱਲ ਰਿਹਾ ਸੀਗਾ, ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕੀਤੀ ਔਰ ਲਗਭਗ ਇਸ ਚੀਜ਼ ਵਿੱਚ ਅਸੀਂ ਕਾਮਯਾਬ ਹੋ ਗਏ ਆ। ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਦੇ ਨਾਲ ਅਸੀਂ ਇੱਕ ਵੱਡੀ ਲੜਾਈ ਤਿਆਰੀ ਦੇ ਵਿੱਚ ਕਰ ਰਹੇ ਹਾਂ, ਜਿਹਦੇ ਤੋਂ ਸਾਡੇ ਨਾਲ ਜੋ ਕੁਝ ਸਰਕਾਰ ਨੇ ਵਧੀਕੀਆਂ ਕੀਤੀਆਂ, ਉਹ ਅਸੀਂ ਉਹਨਾਂ ਨੇ ਜੋ ਮੂੰਹੋਂ ਪੱਕੇ ਦਾ ਵਰਡ ਕਿਹਾ, ਉਹਨੂੰ ਪੱਕਾ ਕਰਾਵਾਂਗੇ। ਔਰ ਅੱਜ ਗੱਲਬਾਤ ਜਿਹੜੀ ਸਾਰੀ ਬਹੁਤ ਵਧੀਆ ਤਰੀਕੇ ਦੇ ਨਾਲ ਨਿਬੜ ਗਈ ਹੈ ਔਰ ਅਜਮੇਰ ਜੀ ਨੇ ਤੁਹਾਨੂੰ ਦੱਸਤਾ ਕਿ ਦਸ ਤੇ ਗਿਆਰਾਂ ਤਰੀਕ ਨੂੰ ਆਪਣੇ ਜ਼ਿਲ੍ਹਿਆਂ ਦੇ ਵਿੱਚ ਅਸੀਂ ਪ੍ਰੋਗਰਾਮ ਕਰਨੇ ਨੇ। ਉਸ ਤੋਂ ਬਾਅਦ ਤੇਈ ਤਰੀਕ ਨੂੰ ਅਸੀਂ ਮੁੱਖ ਮੰਤਰੀ ਦੀ ਰਿਹਾਇਸ਼ ਨੂੰ ਘੇਰਾਂਗੇ ਔਰ ਉਹਨਾਂ ਨੂੰ ਦੱਸਾਂਗੇ ਕਿ ਸਾਡੇ ਜਿਹੜੇ ਤੁਸੀਂ ਵਾਅਦੇ ਕੀਤੇ ਉਹ ਪੂਰੇ ਨਹੀਂ ਕੀਤੇ। ਤੇ ਇੱਥੇ ਜਿਹੜੀ ਗੱਲਬਾਤ ਹੋਈ ਹੈ, ਉਹ ਬ- ਇੰਨੇ ਵਧੀਆ ਤੇ ਇੰਨੇ ਵਧੀਆ ਮਾਹੌਲ ਦੇ ਵਿੱਚ ਹੋਈ ਹੈ ਕਿ ਦੱਸਿਆ ਨਹੀਂ ਜਾ ਸਕਦਾ। ਸਾਰੇ ਸਾਥੀ ਇਸ ਲਈ ਵਧਾਈ ਦੇ ਪਾਤਰ ਨੇ ਔਰ ਇੱਕ ਤਰ੍ਹਾਂ ਦੀ ਸਮਝ ਲਓ ਵੀ ਕਸਮ ਖਾਣ ਵਾਲੀ ਗੱਲ ਹੀ ਹੋ ਗਈ ਕਿ ਕਸਮ ਖਾ ਕੇ ਹੀ ਅਸੀਂ ਇਹ ਸੰਘਰਸ਼ ਨੂੰ ਦੁਬਾਰਾ ਸ਼ੁਰੂ ਕਰ ਰਹੇ ਹਾਂ। ਇਹਦੇ ਵਿੱਚੋਂ ਕੋਈ ਵੀ ਸਾਥੀ ਅੱਗੇ ਪਿੱਛੇ ਨਹੀਂ ਜਾਊਗਾ। ਜੋ ਵੀ ਗੱਲਾਂ ਬਾਤਾਂ ਹੋਈਆਂ, ਉਹਨੂੰ ਐਜ਼ it is ਲਾਗੂ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਤੁਹਾਨੂੰ ਵੀ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਤੁਸੀਂ ਆਪਣੇ ਜ਼ਿਲ੍ਹਿਆਂ ਦੇ ਵਿੱਚ ਇੱਕ ਇੱਕ ਮਤਲਬ ਪਲੇਟਫਾਰਮ ਤੇ ਆਓ ਤੇ ਆਪਾਂ ਜਿਹੜੀ ਇਸ ਸੰਘਰਸ਼ ਨੂੰ ਵੱਡੇ ਰੂਪ ਵਿੱਚ ਲਿਜਾ ਸ- ਜਾ ਕੇ ਤੇ ਆਪਣੀਆਂ ਜਿਹੜੀਆਂ ਮੰਗਾਂ ਨੂੰ ਪੂਰਾ ਕਰ ਸਕੀਏ। ਬਹੁਤ ਬਹੁਤ ਧੰਨਵਾਦ ਜੀ।